ਲਓ ਜੀ, ਕਹਿੰਦੇ ਪਿੰਡ ਦੀ ਸੈਰ ਕਰਾ ਦੀ ਤੁਹਾਨੂੰ। ਓਕੇ ਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਸੋ ਪਹਿਲਾਂ ਤਾਂ ਲੁੱਕ ਚੈੱਕ ਕਰੋ, ਕਹਿੰਦੇ ਸਪੈਸ਼ਲ ਬਣਵਾਈ ਆ ਪ੍ਰੋਫੈਸ਼ਨਲ ਬੰਦੇ ਤੋਂ। ਤੇ ਮਤਲਬ ਪਹਿਲਾਂ ਮੁੱਛਾਂ ਰੱਖੀਆਂ ਸੀ ਬਹੁਤ ਘੈਂਟ, ਤੇ ਉਹ ਕਹਿੰਦਾ ਤੈਨੂੰ ਮੈਂ ਲੁੱਕ ਬਣਾ ਕੇ ਦਿੰਦਾ ਤੇਰੇ ਫੇਸ ਦੇ ਹਿਸਾਬ ਨਾਲ। ਤੇ ਆਹ ਚੱਬ ਕੱਢ ਕੇ ਦਿੱਤੇ ਆ ਕਹਿੰਦੇ ਇਹਨੇ, ਤੇ ਦੁਬਾਰੇ ਰੱਖਾਂਗੇ ਮੁੱਛਾਂ। ਤੇ ਇਹ ਵੀ ਵਧੀਆ ਲੱਗਦਾ ਵੈਸੇ ਤਾਂ ਵਾਲ, ਓਕੇ ਗੱਲਬਾਤ। ਤੇ ਅੱਜ ਦਾ ਬਲੌਗ ਸਟਾਰਟ ਕਰ ਰਹੇ ਹਾਂ ਤਾਂ, ਤੇ ਮੈਂ ਜਾ ਰਿਹਾ ਜੀ MP daddy ਹੋਰਾਂ ਕੋਲੇ, ਤੇ ਇੱਥੇ ਚੱਲ ਰਹੀ ਆਪਣੀ ਤੂੜੀ ਵਾਲੀ ਮਸ਼ੀਨ। ਮੈਂ ਕਿਹਾ ਫਿਰ ਚਲੋ ਬਲੌਗ ਹੀ ਬਣਾ ਲਿਆ ਜਾਵੇ, ਦਿਖਾਉਂਦੇ ਆ ਤੁਹਾਨੂੰ ਉੱਥੇ ਜਾ ਕੇ ਵੀ ਕੀ ਕੁਛ ਮਿਲਦਾ ਉੱਥੇ ਤੇ ਕਿੱਦਾਂ ਉੱਥੇ ਸਰਵਾਈਵ ਕਰਦੇ ਆ ਤੂੜੀ ਵਾਲੇ, ਹਨਾ, ਆਪਣੇ ਜ਼ਿਮੀਂਦਾਰ ਭਰਾ ਜਿਹੜੇ ਜਾਂਦੇ ਆ ਉੱਧਰ ਮਸ਼ੀਨਾਂ ਲੈ ਕੇ। ਸੋ ਕਰਦੇ ਆ ਜਾ ਕੇ ਚੈੱਕ। ਸੋ ਪਹਿਲਾਂ ਆਪਾਂ ਚੜ੍ਹਦੇ ਹਾਂ ਟ੍ਰੇਨ, ਮੈਂ ਤਿਆਰ ਬਿਆਰ ਹੋ ਗਿਆ ਤੇ ਟ੍ਰੇਨ ਦਾ ਇੰਤਜ਼ਾਰ ਹੋ ਰਿਹਾ ਬਸ, ਤੇ ਚੱਲਦੇ ਹਾਂ ਸਟੇਸ਼ਨ ਤੇ ਪਹਿਲਾਂ ਤਾਂ ਆਪਾਂ। ਲਓ ਜੀ, ਕਹਿੰਦੇ ਬੈਗ ਪੈਕ ਕਰ ਲਿਆ ਤੇ ਚੱਕਦੇ ਆ ਸਾਡੇ ਤੇ ਚੱਲਦੇ ਆ ਸਟੇਸ਼ਨ ਤੇ ਪਹਿਲਾਂ ਤਾਂ। ਫਿਰ ਆਪਾਂ ਸਟੇਸ਼ਨ ਤੋਂ ਚੱਲਾਂਗੇ ਨਿਊ ਦਿੱਲੀ। ਨਿਊ ਦਿੱਲੀ ਤੋਂ ਅੱਗੇ ਪਤਾ ਨਹੀਂ ਲੋਕੇਸ਼ਨ ਭੇਜੀ ਹੋਈ ਆ, ਨਾਗੜਾ ਪਤਾ ਨਹੀਂ ਕਿੱਥੇ ਆ, ਉੱਧਰ ਚੱਲਾਂਗੇ ਫਿਰ। ਪਤਾ ਮੈਨੂੰ ਵੀ ਨਹੀਂ ਹੈਗਾ, ਮੈਂ ਵੀ ਪਹਿਲੀ ਵਾਰੀ ਜਾ ਰਿਹਾ। ਪਹਿਲਾਂ ਗਿਆ ਸੀਗਾ ਉਦੋਂ, ਮਤਲਬ ਡੈਡੀ ਹੋਰਾਂ ਨਾਲ ਹੀ ਗਿਆ ਸੀਗਾ ਜਦੋਂ 7-8 ਸਾਲ ਪਹਿਲਾਂ, ਤੇ ਟ੍ਰੇਨ 'ਚ ਬਹਿ ਕੇ ਸੌਂ ਗਿਆ ਸੀ। ਉੱਥੇ ਜਾ ਕੇ ਜਦੋਂ ਉਤਰਨਾ ਸੀ ਉਦੋਂ ਉਠਾਤਾ ਸੀ। ਬਸ ਆਹੀ ਸਫ਼ਰ ਸੀ। ਐਤਕੀ ਕਹਿੰਦੇ ਨਜ਼ਾਰੇ ਨਾਲ ਬਸ ਸੀਨ ਦੇਖਦੇ ਚੱਲਾਂਗੇ, ਐਤਕੀ ਆਊ ਨਜ਼ਾਰਾ। 7-8 ਸਾਲਾਂ ਬਾਅਦ ਜਾ ਰਹੇ ਹਾਂ MP ਕਹਿੰਦੇ। ਚੱਲਣਾ ਤਾਂ ਓਏ, ਇਹ ਨਹੀਂ ਜਾਂਦਾ, ਇਹਨੂੰ ਪਤਾ ਭੈਣ ਉਹ ਤੂੜੀ ਕੰਡ ਲੜੂਗੀ ਕੰਡ। ਸੋ ਸਟੇਸ਼ਨ ਤੇ ਚੱਲਦੇ ਆ ਪਹਿਲਾਂ ਆਪਾਂ, ਦੇਖਦੇ ਆ ਟਿਕਟ ਟੁਕਟ ਲੈਨੇ ਆ। ਉਹ ਜੀ ਕਹਿੰਦੇ ਸਟੇਸ਼ਨ ਤੇ ਪਹੁੰਚ ਗਏ, ਸਟੇਸ਼ਨ ਇੱਥੇ ਹੈ ਨਹੀਂ ਆ। ਸੋ ਇਹ ਢਾਹ ਕੇ ਕਹਿੰਦੇ ਨਵਾਂ ਬਣ ਰਿਹਾ ਮਾਨਸਾ ਦਾ ਸਟੇਸ਼ਨ। ਦੇਖਦੇ ਆ ਟਿਕਟ ਟੁਕਟ ਲੈਨੇ ਆ ਅੱਗੇ ਜਾ ਕੇ। ਲਓ ਜੀ, 9:10 ਹੋ ਗਏ ਤੇ 10 ਮਿੰਟਾਂ ਤੱਕ ਟ੍ਰੇਨ ਪਹੁੰਚੂਗੀ ਤੇ ਆਪਾਂ ਟਿਕਟ ਕਟਾ ਲਈਏ ਤੇ ਬਹਿਨੇ ਆ ਫਿਰ ਗੱਡੀ 'ਚ। ਦੇਖਦੇ ਆ ਚੈੱਕ ਕੀ ਬਣਦਾ। ਆ ਰਿਹਾ ਫਿਰ ਮੈਂ MP।
ਪਾਣੀ।
ਲਓ ਜੀ, ਕਹਿੰਦੇ ਦਿੱਲੀ ਤਾਂ ਪਹੁੰਚ ਗਏ, ਪਰ ਇੱਥੇ ਆ ਕੇ ਨਵਾਂ ਪੰਗਾ ਪੈ ਗਿਆ। ਹੁਣ ਇੱਥੋਂ ਜਾਣਾ ਪਊ ਨਿਊ ਦਿੱਲੀ, ਤੇ ਉੱਥੋਂ ਟ੍ਰੇਨ ਮਿਲੂਗੀ 4:35 ਤੇ, ਘੰਟਾ ਕੁ ਰਹਿ ਗਿਆ। ਸੋ ਹੁਣ ਉੱਥੋਂ ਦੇਖਦੇ ਆ, ਮੈਟਰੋ ਫੜਦੇ ਆ। ਆਟੋ ਵਾਲੇ ਤਾਂ ਰੁਪਈਏ ਬੜੇ ਮੰਗੀ ਜਾਂਦੇ ਆ, ਕੋਈ 300 ਮੰਗ ਲੈਂਦਾ, ਕੋਈ 200 ਮੰਗ ਲੈਂਦਾ। ਤੇ ਦੇਖਦੇ ਆ, ਮੈਟਰੋ ਫੜਦੇ ਆ ਇੱਥੋਂ। ਲਓ ਜੀ, ਕਹਿੰਦੇ ਪਹੁੰਚ ਹੀ ਗਏ ਨਿਊ ਦਿੱਲੀ ਰੇਲਵੇ ਸਟੇਸ਼ਨ। ਬਾਬੇ 10 ਰੁਪਏ 'ਚ ਪਹੁੰਚ ਗਏ ਲੈ ਕੇ ਮੈਟਰੋ। ਅਤੇ ਆਟੋ ਵਾਲੇ ਪਤਾ ਕਿੰਨੇ ਰੁਪਏ ਮੰਗਦੇ ਸੀ? 200 ਰੁਪਏ। ਕੀ ਘਸ ਗਿਆ ਕੁਛ? ਕੁਛ ਨਹੀਂ ਕੁਛ। ਇਹ ਜਿਹੜੇ ਆਪਣੇ ਵਾਲੇ ਉੱਧਰੋਂ ਆਉਂਦੇ ਨੇ ਨਵੇਂ ਨਵੇਂ, ਉਹਨਾਂ ਦੀ ਬਾਹਲੀ ਮਾਰਦੇ ਨੇ, ਧਰ ਕੇ ਮਾਰਦੇ ਨੇ। 250, 300 ਮੰਗ ਲੈਂਦੇ ਨੇ ਬਾਈ। ਬੰਦਾ ਘਟਾਉਂਦਾ ਘਟਾਉਂਦਾ 100 ਚ ਮੰਨ ਹੀ ਜਾਂਦਾ ਗਾ। ਤੇ ਹੈਗਾ ਸਾਰਾ ਨਾਲ ਆ। ਬਾਏ ਟਾਟਾ, ਤਾਰਤਾ ਫਿਰ ਆਪਾਂ ਨੂੰ। ਲਓ ਜੀ, ਫਿਰ ਪਹੁੰਚ ਹੀ ਗਏ। ਕਹਿੰਦੇ ਬਹੁਤ ਬਾਈ ਇੰਨੀ ਜ਼ਿਆਦੇ ਤਕਲੀਫ ਦਿੱਤੀ ਹੈ ਨਾ, ਛੱਡ ਦੇ ਗੱਲਾਂ, ਬੈਠਣ ਨੂੰ ਥਾਂ ਨਹੀਂ, ਖੜਨ ਨੂੰ ਥਾਂ ਨਹੀਂ ਰੇਲ ਗੱਡੀ 'ਚ, ਦੁਖੀ ਕਰ ਮਾਰਿਆ। ਤੇ ਹੁਣ ਡੈਡੀ ਹੋਰੀ ਆਉਂਦੇ ਆ ਲੈਣ, ਉਹਨਾਂ ਨੂੰ ਫੋਨ ਕੀਤਾ ਤੇ ਉਹ ਲੈ ਕੇ ਜਾਣਗੇ। ਫਿਰ ਆਪਾਂ ਚੱਲਦੇ ਆ ਆਪਣੀ ਮਸ਼ੀਨ ਕੋਲੇ। ਲਓ ਜੀ, ਕਹਿੰਦੇ ਆ ਗਏ ਚੋਬਰ ਲੈਣ। ਉਹ ਫਿਰਦਾ ਜੀ ਯਾਮਾ ਆਪਣਾ ਸ਼ੂਕ ਦਾ। ਲਓ ਜੀ, ਕਹਿੰਦੇ ਆ ਗਏ ਆਪਾਂ। ਤੇ ਆਹ ਦੇਖੋ ਕੌਣ ਆ ਗਿਆ, ਲੀਲਾ ਬਦਮਾਸ਼। ਕਿਵੇਂ ਆ?
ਠੀਕ ਹੈ।
ਵਧੀਆ।
ਵਧੀਆ ਜਮਾ ਟੋਪ।
ਤੇ ਇੱਥੇ ਰਹਿੰਦੇ ਆ ਕਹਿੰਦੇ ਦੂਜੇ ਸਾਡੇ ਵਾਲੇ। ਤੇ ਆਪਾਂ ਕਿੱਥੇ ਚੱਲਾਂਗੇ ਹੁਣ?
ਹੈਂ?
ਕਿੱਧਰ ਚੱਲਾਂਗੇ ਹੁਣ ਆਪਾਂ?
ਉਹ ਤਾਂ ਦੇਖਣਾ ਪਊਗਾ ਕਿਹੜੇ ਪਾਸੇ ਦਾ ਉਹ।
ਅੱਛਾ। ਚੱਲ ਬੁਲਾਉਣੇ ਡੈਡੀ ਨੂੰ, ਉਹ ਗੱਲਾਂ ਮਾਰਨ ਲੱਗ ਗਿਆ ਉਹਦਾ।
ਆਇਆ।
ਚੱਲ ਬਾਈ, ਹੱਕ ਦੋ।
ਮੈਂ ਚਾਹ ਚੂ ਕਰ ਲੈ।
ਲਓ ਜੀ, ਕੇਰਾਂ ਪਹੁੰਚ ਗਏ ਆਪਾਂ ਟਿਕਾਣੇ ਤੇ। ਤੇ ਲੀਲਾ ਬਣਾਉਂਦਾ ਕਹਿੰਦਾ ਚਾਹ।
ਦੇਖੋ ਭਾਈ।
ਉਧਰ ਬਲੇਡ ਬਦਲੀ ਜਾਂਦਾ ਤੜਕੀ ਤੜਕੀ। ਤੇ ਆਪਾਂ ਸੌਂਨੇ ਆ 2-4 ਘੰਟੇ ਟ੍ਰੇਨ 'ਚ, ਬਹੁਤ ਔਖੇ ਹੋਏ। ਤੇ ਨੀਂਦ ਪੂਰੀ ਕਰਦੇ ਆ ਕੇਰਾਂ, ਫਿਰ ਤੜਕੇ ਦੇਖਦੇ ਆ, ਤੜਕੇ ਬਣਾਉਣੇ ਆ ਬਲੌਗ ਸਮਾਰ ਕੇ। ਕੀ ਕੁਛ ਆ ਕਹਿੰਦੇ ਇੱਥੇ, ਪਹਾੜ ਪਹੂੜ ਸਾਰਾ ਕੁਛ ਕਵਰ ਕਰਾਂਗੇ ਇੱਕ ਵਾਰੀ।
ਆਹ ਉੱਠ ਖੜੇ, ਹੁਣ ਆਈ ਜਾਗ। ਪਿੱਛੇ ਮਾਹੌਲ ਦੇਖੋ, ਭੈਣ ਚੋ ਜੰਗਲੀ ਜੰਗਲ ਬਣਿਆ ਪਿਆ। ਇੱਧਰ ਦੇਖੋ ਸਮਾਰ ਕੇ, ਖੜ ਜੋ। ਹੁਣ ਦੇਖੋ ਕਹਿੰਦੇ ਫੁੱਲਾਂ ਵਾਲੇ ਬੂਟੇ। ਇਹ ਫੁੱਲਾਂ ਦੇ ਬੂਟੇ ਉਹ ਨੇ ਕਹਿੰਦੇ ਜਿਹੜੇ ਫੁੱਲ ਜੇ ਸ਼ਰਾਬ 'ਚ ਨਹੀਂ ਪੈਂਦੇ ਹੁੰਦੇ, ਉਹ ਵਾਲੇ ਫੁੱਲ ਨੇ ਇਹ।
ਓਏ ਯਾਰ, ਰਾਤ ਤਾਂ ਹੈ ਭੈਣ ਦੀ, ਹੁਣ ਤਾਂ ਸੁੱਤਾ ਉੱਠਿਆ। ਓਏ ਕੀ ਆਬੂਗਾ ਆ ਰਿਹਾ ਉਰੇ ਦਾ ਕਰਦਾ ਗੱਲ।
ਆ ਇੱਧਰ ਵੀ ਬਾਗ ਆ, ਉਹ ਉੱਤੇ ਫੁੱਲ ਹੀ ਫੁੱਲ, ਇੱਧਰ ਵੀ ਪਿੱਛੇ। ਤੇ ਇੱਧਰ ਕਹਿੰਦੇ ਸਾਡੇ ਵਾਲੇ ਤਿਆਰੀਆਂ ਕਰ ਰਹੇ ਆ। ਅਸੀਂ ਹੁਣ ਇੱਥੋਂ ਚੱਕਾਂਗੇ ਟੈਂਟ ਫੜੀ, ਅਗਲੇ ਮਤਲਬ 20-25 ਪਿੰਡ ਟੱਪਣਾ ਤੇ ਉੱਧਰ ਜਾਣਾ ਕੋਟੇ ਕਣੀ ਨੂੰ। ਤੇ ਇਹ 'ਚ ਧਰ ਲਿਆ ਸਮਾਨ ਇਹਨਾਂ ਨੇ ਥੋੜਾ ਜਿਹਾ। ਤੇ ਲੀਲਾ ਇੱਧਰ ਬਲੇਡ ਬਦਲੀ ਜਾਂਦਾ ਇਹਦਾ। ਆ ਬਲੇਡ ਸਾਰੇ ਟੁੱਟ ਗਏ। ਬਲੇਡ ਤਾਂ ਟੁੱਟਣੀ ਹੈ ਤੇ ਮਿੱਟੀ ਨਹੀਂ ਹੈਗੀ ਇੱਥੇ, ਇਹ ਪੱਥਰ ਨੇ। ਦੇਖ ਮੈਂ ਟੋਟੇ ਕਰੇ ਪਿਆ ਬਲੇਡਾਂ ਦੇ। ਲੀਲੇ ਯਾਰ ਜਮੀ ਤੋੜ ਤੇ ਤਾਂ।
ਓਏ 19 ਨੰਬਰ ਦਾ ਹਣੇ ਹੀ ਓਏ।
ਲਓ ਜੀ, ਕਹਿੰਦੇ ਇੱਧਰ ਬਣ ਰਹੀ ਹੈ ਸਾਡੇ ਕਿਚਨ ਦੇ ਵਿੱਚ ਰੋਟੀ। ਦਾਲ ਕਾਹਦੀ ਬਣਾਈ ਹੈ ਜੀ ਅੱਜ? ਆਲੂ, ਆਲੂ ਗੰਢੇ ਕੱਲੇ। ਤੇ ਊਂ ਤਾਂ ਜ਼ਿਆਦਾ ਤਾਂ ਇਹ ਆਂਡੇ ਹੀ ਬਣਾਉਂਦੇ ਹੁੰਦੇ ਆ। ਉਹ ਦੇਖ ਆਂਡਿਆਂ ਦਾ ਢੇਰ ਲਾਇਆ ਪਿਆ। ਸੌਖੇ ਆਂਡੇ ਬਣਾਉਣੇ, ਭੁਰਜੀ ਬਣਾਉਣੀ ਸੌਖੀ ਆ, ਨਹੀਂ ਫਿਰ ਉਬਾਲ ਕੇ ਖਾ ਲੈਂਦੇ ਨੇ। ਇੱਧਰ ਕਹਿੰਦੇ ਲੀਲੇ ਦੇ ਰੰਗ ਲਾਤਾ, ਸੋ ਹੋਲੀ ਚੱਲੀ ਜਾਂਦੀ ਹੈ ਇੱਥੇ, 7-8 ਦਿਨ ਚੱਲੂਗੀ ਹਜੇ ਹੋਰ। ਤੇ ਸਮਾਨ ਵੀ ਧਰ ਲਿਆ ਆਪਾਂ, ਸ਼ੋਅ ਰਹਿ ਗਈ ਟਰੈਕਟਰ ਦੀ, ਤੇ ਉਹ ਧਰਾਂਗੇ ਉਹ ਦੂਜੀ ਟਰਾਲੀ 'ਚ, ਤੇ ਇਹ 'ਚ ਬਾਕੀ ਸਾਰਾ ਸਮਾਨ ਧਰ ਲਿਆ। ਲਓ ਕਹਿੰਦੇ ਇੱਥੇ ਮੱਕਾ ਵੀ ਦੇਖੋ ਕਿੰਨਾ ਘੈਂਟ ਖੜਾ ਤੇ ਬਰਸੀਨ, ਪਰ ਮਿੱਟੀ ਯਾਰ ਬੜੀ ਭੈੜੀ ਹੈਗੀ, ਡਲੇ ਹੀ ਨੇ, ਪੈਰਾਂ 'ਚ ਵੱਜੀ ਜਾਂਦੇ ਰਹਿੰਦੇ ਨੇ। ਔਰ ਕਿੱਡੇ ਕਿੱਡੇ ਪੱਥਰਾਂ ਵਰਗੇ ਨੇ। ਤੇ ਆ ਕਿੰਨੂ ਲੱਗ ਰਿਹਾ ਸੀ, ਕਿੰਨੂ ਤੋੜਨਾ ਹੈ ਇੱਧਰ। ਲੀਲੇ ਡਾਂਗਾਂ ਨਾ ਪਵਾ ਦੀਂ। ਹੈਂ?
ਓਏ ਆ ਜਾ।
ਕਿੰਨੂ ਲੱਗ ਰਿਹਾ ਇੱਧਰ। ਤੇ ਤੋੜਦੇ ਆ, ਖਾਂਦੇ ਆ, ਦੇਖਦੇ ਆ। ਲੀਲਾ ਕਹਿੰਦਾ ਥੱਕ ਗਏ, ਕਹਿੰਦਾ ਖਾ ਖਾ ਕੇ। ਬਸ ਦੋ ਕੁ ਲਿਆਈਂ ਲੀਲਾ। ਭਰੇ ਪਏ ਆ ਦਰਖਤ, ਆਹ ਭਰਿਆ ਪਿਆ, ਆਹ ਦੂਜੇ ਦਾ ਸੁੱਕ ਗਏ ਮੈਨੂੰ ਲੱਗਦਾ, ਪਤਾ ਨਹੀਂ ਤੋੜ ਲਏ ਕੋਈ। ਤੇ ਬਸ ਦੋ ਹੀ ਚਾਹੀਦੇ ਆ। ਕਿਆ ਬਾਤ ਹੈ ਯਾਰ। ਹਵਾ ਬੜੀ ਘੈਂਟ ਆ, ਸਹੁੰ ਲੱਗੇ, ਸਾਫ ਸੁਥਰੀ ਠੰਡੀ ਠੰਡੀ ਹਵਾ ਚੱਲਦੀ ਆ।
ਦੇਖ।
ਤੇ ਲੀਲਾ ਭਰ ਲਿਆ ਝੋਲੀ।
ਦੇਖੋ ਜੀ ਸੰਤਰੇ।
ਨਜ਼ਾਰਾ ਬੜਾ, ਇੱਕ ਵਾਰੀ ਆ ਕੇ ਜ਼ਰੂਰ ਦੇਖਿਓ ਕਹਿੰਦੇ ਘੁੰਮ ਕੇ। ਆਹਾ ਓਏ ਪੋਸਤਾਂ ਦੇ ਬੂਟੇ। ਲਓ ਜੀ, ਕਹਿੰਦੇ ਹੱਕ ਦੀਆਂ ਗੱਡੀਆਂ ਅੱਗੇ ਨੇ। ਸੋ ਅਗਲੇ 20-25 ਪਿੰਡ ਟੱਪ ਕੇ ਫਿਰ ਉੱਥੇ ਦੇਖਦੇ ਆ, ਉੱਥੇ ਲਾਉਣੇ ਆ ਡੇਰੇ ਜਾ ਕੇ, ਉੱਥੇ ਕਰਦੇ ਆ ਅਸੀਂ ਕੰਮ।
ਇੱਕ ਟਰੈਕਟਰ ਪਿੱਛੇ ਆ ਰਿਹਾ ਹੈਗਾ, ਉਹ ਉਹਦਾ ਪਿੱਛੇ ਆਉਣਗੇ ਹੌਲੀ ਹੌਲੀ ਤੇ ਆਪਾਂ ਲੈ ਕੇ ਚੱਲਦੇ ਆਂ। ਦਰਖਤ ਬੜੇ ਯਾਰ, ਬਾਹਲੇ ਦਰਖਤ ਨੇ, ਮਤਲਬ ਦਰਖਤ ਹੀ ਦਰਖਤ ਨੇ, ਜਿੱਧਰ ਦੇਖੋਗੇ ਦਰਖਤ ਹੀ ਦਰਖਤ ਨੇ। ਦਰਖਤ ਵੱਢਦੇ ਨਹੀਂ ਹੈਗੇ ਇਹ, ਮਤਲਬ ਉੱਪਰੋਂ ਛਾਂ ਛੂੰ ਦਿੰਦੇ ਨੇ। ਜਦੋਂ ਫਸਲ ਬੀਜਣੀ ਹੁੰਦੀ ਆ, ਫਿਰ ਧੁੱਪ ਲੱਗਦੀ ਰਹਿੰਦੀ ਆ ਵਧੀਆ ਫਸਲ ਨੂੰ, ਵੀ ਵੱਢਦੇ ਨਹੀਂ ਹੈਗੇ। ਕਿਆ ਬਾਤ ਹੈ, ਕਿਆ ਬਾਤ ਹੈ! ਲੰਗੂਰ ਦੇਖੋ, ਲੰਗੂਰ ਮਾਰਦੇ ਛਾਲਾਂ, ਇਮਲੀਆਂ ਖਾਂਦੇ ਆ। ਲਓ ਜੀ, ਟੈਂਕੀ ਵੀ ਕਰਾ ਲਈ ਸੀ ਕਹਿੰਦੇ ਫੁੱਲ, ਤੇ ਚੱਲਦੇ ਆ ਅੱਗੇ। ਇੱਧਰ ਵੀ ਫੁੱਲ ਹੀ ਫੁੱਲ ਹੋ ਰਹੇ ਆ। ਚਲੋ ਜੀ, ਆਉਣ ਦਾ ਵੀ ਚੱਲਦੇ ਆ ਫਿਰ। ਗਰਮੀ ਬਹੁਤ ਹੋ ਗਈ ਹੁਣ ਤਾਂ, ਤੜਕੇ ਠੰਡ ਸੀਗੀ। ਇੱਧਰ ਕਹਿੰਦੇ ਮਾਲ ਪੱਤਾ ਖੜਾ ਵਾਧੂ। ਹੋਲੀ ਗੈਂਗ, ਹੋਲੀ ਗੈਂਗ। ਐ ਪੂਰਾ ਕੰਮ ਚੱਲ ਰਿਹਾ ਹੋਲੀ ਦਾ। ਤੇ ਆਪਣੇ ਤਾਂ ਇੱਕ ਵਾਰੀ ਮਨਾ ਕੇ ਹਟ ਜਾਂਦੇ ਨੇ, ਤਾਂ 10-10, 15-15 ਦਿਨ ਹੋਲੀ ਚੱਲਦੀ ਹੈ ਲਗਾਤਾਰ। ਲਓ ਜੀ, ਕਹਿੰਦੇ ਆ ਗਏ ਨਵੇਂ ਏਰੀਏ ਦੇ ਵਿੱਚ। ਸੋ ਇਹ ਆ ਨਦੀ ਦੇ ਨਾਲ ਨਾਲ ਏਰੀਆ। ਇਹਦੇ ਇੱਟਾਂ ਬਣਦੀਆਂ ਨਦੀ ਦੇ ਵਿੱਚੋਂ ਮਿੱਟੀ ਕੱਢ ਕੇ, ਬਾਹਰ ਨਹੀਂ ਹੈਗੀ ਮਿੱਟੀ, ਮਤਲਬ ਜਿਹੜੀ ਇੱਧਰ ਨਦੀ ਦੇ ਵਿੱਚੋਂ ਮਿੱਟੀ ਕੱਢ ਕੇ ਉਹਦੀਆਂ ਇੱਟਾਂ ਬਣਾਉਂਦੇ ਨੇ। ਉਹ ਭੱਠਾ ਪਿੱਛੇ ਲੰਘ ਗਿਆ। ਇਹਦੇ ਵਿੱਚ ਬਸ ਇੱਥੋਂ ਗਾਰਾ ਕੱਢਦੇ ਨੇ ਇਕੱਲਾ। ਇਹ ਆ ਗਿਆ ਮਾੜਾ ਜਿਹਾ ਵੱਧ ਪਹਾੜੀ ਏਰੀਆ ਉਹਦੇ ਨਾਲੋਂ, ਪਹਿਲਾਂ ਵਾਲੇ ਏਰੀਏ ਨਾਲੋਂ। ਤੇ ਨਾਲ ਇੱਧਰ ਨਦੀ ਆ ਇਹਦੇ। ਦੇਖੋ, ਅੱਗੇ ਜਾ ਕੇ ਪਤਾ ਲੱਗੂਗਾ ਵੀ ਕਿੰਨੀ ਕੁ ਫਸਲ ਆ। ਤੇ ਦੱਸੀ ਤਾਂ ਵਧੀਆ ਜਾ ਰਹੀ ਆ, ਉੱਥੇ ਜਾ ਕੇ ਪਤਾ ਲੱਗੂਗਾ। ਚੱਲਦੇ ਆ ਹੌਲੀ ਹੌਲੀ। ਲਓ ਜੀ, ਕਹਿੰਦੇ ਇਹੋ ਜਿਹੇ ਗੰਦੇ ਰਸਤੇ ਵਿੱਚ ਦੀ ਜਾਂਦੀਆਂ ਮਸ਼ੀਨਾਂ।